ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਚਿੱਟੀ ਸਕੋਰਪੀਓ ਵਾਲੇ ਚੋਰਾਂ ਦੀ ਸ਼ਹਿਰ 'ਚ ਪਈ ਦਹਿਸ਼ਤ, ਇੱਕ ਰਾਤ 'ਚ ਦੋ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਦੁਲਚੀ ਰੋਡ ਤੇ ਵਾਪਰੀ ਹੈ, ਜਿੱਥੇ ਚੋਰਾਂ ਨੇ ਦੇਰ ਰਾਤ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ, ਜਿੱਥੇ ਦੇਰ ਰਾਤ ਆਏ ਚੋਰ ਸਕੋਰਪੀਓ ਗੱਡੀ ਸਮਾਨ ਨਾਲ ਭਰ ਕੇ ਫਰਾਰ ਹੋ ਗਏ। ਫਿਰੋਜ਼ਪੁਰ ਤੋਂ ਦੁਲਚੀ ਕੇ ਰੋਡ ਤੇ ਦੇਰ ਰਾਤ ਸਕੋਰਪੀਓ ਆਏ ਚੋਰਾਂ ਨੇ ਕਰਿਆਨੇ ਦੀ ਦੁਕਾਨ ਦੇ ਧਾਵਾ ਬੋਲ ਗਏ। ਜਾਣਕਾਰੀ ਦਿੰਦਿਆਂ ਦੁਕਾਨਦਾਰ ਪ੍ਰਦੀਪ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਪਤਾ ਚੱਲਿਆ ਕਿ ਦੁਕਾਨ ਦਾ ਸ਼ਟਰ ਚੁੱਕਿਆ ਹੋਇਆ ਹੈ। ਜਦ ਉਹਨਾਂ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਦੁਕਾਨ ਅੰਦਰਲਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਤੇ ਕਰਿਆਨੇ ਦਾ ਸਮਾਨ ਅਤੇ ਛੱਬੀ ਹਜ਼ਾਰ ਰੁਪਏ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਹੀ ਸਥਾਨਕ ਲੋਕਾਂ ਵੱਲੋਂ ਪੁਲਿਸ ਸੁਰੱਖਿਆ ਤੇ ਵੀ ਵੱਡਾ ਸਵਾਲ ਚੁੱਕਿਆ ਗਿਆ ਹੈ ਕਿ ਸ਼ਹਿਰ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਤੇ ਪੁਲਿਸ ਕੁੰਭਕਰਨੀ ਦੀ ਨੀਂਦ ਸੁੱਤੀ ਪਈ ਹੈ। ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਦੀ ਛੋਟੀ ਜਿਹੀ ਪਰਚੂਨ ਦੀ ਦੁਕਾਨ ਹੈ, ਇਸ ਨੂੰ ਵੀ ਚੋਰਾਂ ਨੇ ਨਹੀਂ ਬਖਸ਼ਿਆ। ਉਹਨਾਂ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਕਾਬੂ ਕਰਕੇ ਬੰਦੀ ਬਣਾਇਆ ਜਾਵੇ। ਦੂਸਰੇ ਪਾਸੇ ਚੋਰਾਂ ਨੇ ਪਹਿਲਾਂ ਹੀ ਮੈਡੀਕਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ, ਜਿਸ ਵਿੱਚ ਦਿਖਾਈ ਦੇ ਰਿਹਾ ਹੈ ਕਿ ਰਾਤ ਦੇ ਹਨੇਰੇ ਵਿੱਚ ਚੋਰ ਸ਼ਹਿਰ ਵਿੱਚ ਚਿੱਟੀ ਸਕੋਰਪੀਓ ਲੈ ਕੇ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਜਦ ਉਸਨੇ ਮੈਡੀਕਲ ਦੀ ਦੁਕਾਨ ਦਾ ਸ਼ਟਰ ਨਹੀਂ ਖੋਲ੍ਹਿਆ ਤਾਂ ਚੋਰ ਨੇ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਅਤੇ ਲੱਖ ਰੁਪਏ ਦੇ ਕਰੀਬ ਸਮਾਨ ਚੋਰੀ ਕਰਕੇ ਫਰਾਰ ਹੋ ਗਏ।
ਭਾਜੀ, ਰਾਤੀ ਨਾ ਦੇਖ ਲਓ, ਚੱਲਦੀ ਮੇਨ ਰੋਡ ਹੈ ਜੀ, ਮੇਨ ਰੋਡ, ਸਾਰਾ ਮਹੱਲਾ ਘਰ ਵੱਸਦੇ ਨੇ। ਰਾਤੀ ਗੱਡੀ ਆਈ, ਇੱਕ ਵੱਡੀ ਗੱਡੀ ਆਈ, ਲਾਈਟਾਂ ਛੱਡੀਆਂ, ਸ਼ਰੇਆਮ ਸ਼ਟਰ ਭੰਨਿਆ ਜੀ ਜੈਕ ਲਾ ਕੇ। ਸਕੋਰਪੀਓ ਗੱਡੀ ਸੀਗੀ, ਲਾਈਟਾਂ ਜਿਆਦੀਆਂ, ਕੈਮਰੇ ਲੱਗੇ ਨੇ, ਦੇਖੋ ਕੋਈ ਡਰ ਨਹੀਂ ਕਿਸੇ ਨੂੰ, ਕੁਝ ਨਹੀਂ ਹੈਗਾ। ਸ਼ਰੇਆਮ ਬੰਦੇ ਆਉਂਦੇ ਨੇ, ਚਾਰ ਬੰਦੇ ਨੇ, ਪੰਜ ਬੰਦੇ ਨੇ, ਕਿ ਸ਼ਟਰ ਭੰਨਿਆ ਉਹਨਾਂ ਨੇ, ਜੈਕ ਲਾ ਕੇ ਸ਼ਟਰ ਚੱਕਿਆ, ਜਿੰਨਾ ਸਮਾਨ ਪਿਆ ਸੀ, ਦੁਕਾਨ ਹੈ ਬਿਲਕੁਲ ਵਿਹਲੀ ਕਰਤੀ ਜੀ। ਇੱਕ ਨਿੱਕੇ ਨਿੱਕੇ ਪੁੜੀਆਂ ਚੋਂ ਹੀ ਰਹਿ ਗਿਆ ਵਿਚਾਰੇ ਗਰੀਬ ਦੇ ਪੱਲੇ ਕੁਝ ਨਹੀਂ ਛੱਡਿਆਗਾ। ਇਹ ਲਾ ਸਾਡੇ ਸ਼ਹਿਰ ਦੇ ਸਾਰੇ ਮਹੱਲਾ ਵਾਸੀ ਸਹਿਮੇ ਪਏ, ਸਾਡੇ ਘਰਾਂ 'ਚ ਵੜਨ ਵਾਲਾ ਕੰਮ ਹੋਇਆ ਪਿਆ ਆ। ਪਿੱਛੇ ਚਾਰ ਦਿਨ ਪਹਿਲਾਂ ਸਾਡੇ ਨਾਲ ਮੂੰਗਫਲੀ ਗੱਟੇ ਲੈ ਕੇ ਚੱਕ ਕੇ ਦਸ ਪੰਦਰਾਂ ਰਾਤ ਨੂੰ, ਨਾਲ ਰੇੜਾ ਲੈ ਗਏ, ਨਾਲ ਐਕਟਿਵਾ ਲੈ ਗਏ ਆ। ਸਾਰੇ ਘਰ ਵਾਸਤੇ ਸਾਨੂੰ ਸੜਕ ਦੇ ਘਰ ਨੇ ਸਾਡੇ, ਰਾਤ ਨੂੰ ਸਾਡੇ ਮਰਜ਼ੀ ਕਾਂਡ ਸਾਡੇ ਘਰਾਂ ਘਰ 'ਚ, ਸਾਡੀ ਕੀ ਸਿਕਿਉਰਿਟੀ ਹੈਗੀ ਪੁਲਿਸ ਕੋਲੋਂ? ਸਾਨੂੰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੇ ਦੇ। ਰਾਤੀ ਪੁਲਿਸ ਵਾਲੇ ਦੋ ਪੀਸੀਆਰ ਆਏ ਨੇ, ਉਹ ਗੇੜਾ ਗੂੜਾ ਮਾਰ ਕੇ ਚਲੇ ਗਏ ਨੇ, ਉਸ ਤੋਂ ਬਾਅਦ ਕੋਈ ਬਾਤ ਤਾਂ ਨਹੀਂ ਕਿਹਾ ਪੁੱਛਿਆ। ਸਵੇਰੇ ਨੌ ਦਸ ਵਜੇ ਚੱਲੇ ਜੀ। ਤਾਂ ਕੀ ਹਾਲਾਤ ਹੋਏ ਪਏ ਸਾਡੇ ਸ਼ਹਿਰ ਦੇ, ਰੋਜ਼ ਦੇ ਨਵੇਂ ਨਵੇਂ ਕਾਂਡ ਹੋ ਰਹੇ ਨੇ। ਸਾਡੀ ਪ੍ਰਸ਼ਾਸਨ ਇਹ ਮੰਗ ਕਿ ਸਾਨੂੰ ਬਚਾ ਲਓ ਫਿਰੋਜ਼ਪੁਰਾਂ ਖਾਸ ਤੌਰ ਤੇ ਪੂਰੇ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਜਿਹੜਾ?
ਰਾਤੀ ਡੇ- ਡੇਢ ਕੁ ਵਜੇ ਟਾਈਮ ਸੀਗਾ, ਡੇਢ ਤੋਂ ਦੋ ਵਜੇ ਟਾਈਮ।
ਨੁਕਸਾਨ ਅੰਦਾਜ਼ਾ ਕਿੰਨਾ ਕੁ?
ਲੱਖ ਡੇਢ ਕੁ ਲੱਖ ਰੁਪਏ ਸਮਾਨ ਲੈ ਕੇ, ਵਿੱਚ ਕੈਸ਼ ਕੋਈ ਨਕਦੀ ਕੀਤੀ ਪੈਂਤੀ ਚਾਲੀ ਹਜ਼ਾਰ ਨਕਦੀ ਹੈਗੀ ਸੀਗੀ, ਨਾਲ ਖੰਡ ਦੇ ਗੱਟੇ, ਬਾਸਮਤੀ ਗੱਟੇ, ਜਿੰਨਾ ਕਿਰਾਨਾ ਸਮਾਨ ਸਾਰਾ ਮੋਟਾ ਮੋਟਾ ਸਾਰੇ ਚੱਕ ਕੇ ਲੈ ਗਏ ਜੀ। ਵੇ ਡਰੇ ਆਰਾਮ ਨਾਲ ਲੱਦਿਆ ਸਮਾਨ ਉਹਨਾਂ ਬਿਲਕੁਲ, ਜੋ ਕੈਮਰਾ 'ਚ ਦੂਰੋਂ ਪਤਾ ਲੱਗਦਾ ਥੋੜਾ ਬਹੁਤ।
ਤਾਂ ਕਿਵੇਂ ਦੇਖਦੇ ਹੋ, ਲਗਾਤਾਰ ਹੀ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਸ਼ਹਿਰ ਵਿੱਚ ਵਾਪਰ ਰਹੀਆਂ?
ਪ੍ਰਸ਼ਾਸਨ ਦੀ ਨਾਕਾਮੀ ਹੈ ਜੀ, ਪ੍ਰਸ਼ਾਸਨ ਦੀ ਨਾਕਾਮੀ, ਹੋਰ ਕੁਛ ਕੀ ਹੈ। ਡਰ ਹੀ ਨਹੀਂ ਹੈਗਾ ਕਿਸੇ ਦਾ ਉਹਨਾਂ ਨੂੰ। ਦਿਨ ਲਿਆ ਬੰਦਾ ਲਗਾਇਆ, ਉਹਨੂੰ ਲੁੱਟ ਕੇ ਲਈ ਜਾਂਦੇ ਨੇ। ਇਹ ਤਾਂ ਰਾਤ ਦਾ ਕਾਂਡ ਹੈ, ਦਿਨ ਤੇ ਬੰਦਾ ਜਾਂਦਾ, ਬੰਦਾ ਦਿਨ ਦਿਨੇ ਸੇਫ ਹੈ, ਤਾਂ ਰਾਤ ਦਾ ਟਾਈਮ ਹੈ ਜੀ।
ਬੰਦਾ ਦਿਨੇ ਜਾਂਦਾ ਸੇਫ ਨਹੀਂ ਹੈਗਾ ਗਾ। ਇਹ ਤਾਂ ਪ੍ਰਸ਼ਾਸਨ ਦਾ ਕੰਮ ਹੀ ਹੈ ਨਾ, ਸ਼ਰੇਆਮ ਖੁੱਲ ਦਿੱਤੀ ਹੋਈ ਹੈ, ਬੰਦਾ ਜਾਂਦੇ ਛੱਡ ਕੇ ਧੰਨਿਆ ਕੀ ਪਾਉਂਦਾ ਤੁਹਾਡੇ ਸਾਹਮਣੇ ਹੀ ਹੈ। ਸਾਡੀ ਬੇਨਤੀ ਪ੍ਰਸ਼ਾਸਨ ਨੂੰ ਕਿ ਥੋੜਾ ਬਹੁਤਾ ਸ਼ਹਿਰ ਵੱਲ ਵੇਖੋ, ਨਿਗਾਹ ਮਾਰੋ। ਇੱਥੇ ਸਾਰੇ ਜੀ ਘਰ ਵੱਸਦੇ ਨੇ, ਪੜ੍ਹੇ ਲਿਖੇ ਸ਼ਹਿਰ ਦੇ ਲੋਕ ਰਹਿੰਦੇ ਨੇ, ਕੋਈ ਮਾੜਾ ਮੋਟਾ ਧਿਆਨ ਕਰੋ।
ਸਰ, ਰਾਤ ਚੋਰੀ ਹੋ ਗਈ ਦੁਕਾਨ ਦੇ। ਮੇਰੇ ਮੇਰੇ ਬ੍ਰਦਰ ਦੇ ਨਾਂ ਤੇ ਦੁਕਾਨ ਹੈ ਪ੍ਰਦੀਪ ਕਰਿਆਨਾ ਸਟੋਰ। ਰਾਤ ਸਾਹਮਣੇ ਘਰ ਦੇ ਫੋਨ ਕੀਤਾ ਇੱਕ ਡੇਢ ਵਜੇ ਤੇ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ ਹੈ। ਇੱਕ ਚਾਲੀ ਸੀ ਦੁਕਾਨ ਤੇ ਆਏ ਹਾਂ, ਦੇਖਿਆ ਉਹਦਾ ਸ਼ਟਰ ਚੁੱਕਿਆ ਪਿਆ, ਸਾਰਾ ਸਾਰਾ ਸਮਾਨ ਖਿਲ ਰਿਹਾ ਪਿਆ। ਅੰਦਰ ਜੋ ਸਮਾਨ ਪਿਆ ਸੀ, ਖੰਡ, ਘਿਓ, ਤੇਲ ਵਗੈਰਾ ਤੇ ਕੈਸ਼ ਪਿਆ ਸੀ ਛੱਬੀ ਹਜ਼ਾਰ ਰੁਪਈਆ, ਉਹ ਵੀ ਨਾਲ ਲੈ ਗਿਆ ਸਾਰਾ ਜੀ।
ਕੋਈ ਸੀਸੀਟੀਵੀ ਫੁਟੇਜ ਕੋਈ ਆਈ ਹੈ ਸਾਹਮਣੇ?
ਸਰ ਸਰ ਕੈਮਰਾ ਨੇ ਦੁਕਾਨ ਤੇ ਲੱਗਾ ਨਹੀਂ ਕੋਈ, ਨਾ ਸਾਹਮਣੇ ਲੱਗਾ ਕੋਈ, ਅੱਗੇ ਲੱਗੇ, ਆਪਣੀ ਦੁਕਾਨ ਤੋਂ ਅੱਗੇ ਲੱਗੇ ਸਾਰੇ ਕੈਮਰੇ ਜੀ।
ਪਤਾ ਲੱਗਿਆ ਕਿ ਬੰਦੇ ਕੌਣ ਸੀ?
ਸਾਰੇ ਬੰਦੇ ਗੱਡੀ ਸ਼ੋਅ ਹੁੰਦੀ ਜਾਂਦੀ ਪਰ ਬੰਦੇ ਨਹੀਂ ਸ਼ੋਅ ਹੋ ਰਹੇ ਕੋਈ ਵੀ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਟੋਟਲ ਹੋ ਗਿਆ ਜੀ?
ਅੰਦਾਜ਼ਾ ਸਵਾ ਕੁ ਲੱਖ ਰੁਪਏ ਨੁਕਸਾਨ ਹੋ ਗਿਆ ਭਾਈ।
ਕੋਈ ਬੰਦਿਆਂ ਦੀ ਪਛਾਣ ਕੋਈ ਕਿਸੇ ਸ਼ੱਕ?
ਨਹੀਂ ਸਰ, ਸਾਰੀ ਜਿਹੜੇ ਕਸਟਮਰ ਆਉਂਦਾ, ਛੋਟਾ ਦੁਕਾਨ ਆਪਣੀ ਪਰਚੂਨ ਦਾ ਕੰਮ ਹੈ, ਛੋਟਾ ਕਸਟਮਰ ਆਉਂਦਾ ਰਹਿੰਦਾ ਸਾਰੇ ਜਿਹੜੀ ਕੋਈ ਦਾਲ ਲੈਣਾ, ਖੰਡ ਘਿਓ ਲੈਣਾ, ਆਉਂਦਾ ਰਹਿੰਦਾ ਕੋਈ ਨਾ ਕੋਈ ਸਰ।
ਅਹ ਕਿਹੜੀ ਜਗ੍ਹਾ, ਕਿਸ ਰੋਡ ਤੇ ਇਹ ਦੁਕਾਨ?
ਦੁਲਚੀਗੜ੍ਹ ਰੋਡ ਤੇ ਕਮੋਜ ਨਗਰ, ਪ੍ਰਦੀਪ ਕਰਿਆਨਾ ਸਟੋਰ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਰੇ ਇਨਸਾਫ ਮਿਲਣਾ ਚਾਹੀਦਾ, ਜੋ ਨੁਕਸਾਨ ਹੈ ਮਿਲਣਾ ਚਾਹੀਦਾ ਬਸ, ਹੋਰ ਕੋਈ ਨਾ ਮੰਗ ਨਹੀਂ ਆਪਣੀ ਹੈਗੀ।
ਇਹ ਰਾਤੀ ਕੋਈ ਸਾਢੇ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਜੀ ਸਕਾਰਪੀਓ ਦੇ ਚਾਰ ਪੰਜ ਬੰਦੇ ਆਏ ਆ ਤੇ ਉਹਨਾਂ ਨੇ ਆ ਕੇ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਆ ਤੇ ਉਧਰੋਂ ਕੋਈ ਰਾਹਗੀਰ ਜਾਂਦਾ ਪਿਆ, ਸਾਨੂੰ ਵੇਖ ਕੇ ਮੁੜ ਕੇ ਉਹ ਉੱਥੇ ਛੱਡ ਕੇ ਉਹ ਚਲੇ ਗਏ ਜੀ।
ਕੋਈ ਪਤਾ ਲੱਗਾ ਸੀਸੀਟੀਵੀ ਵਿੱਚ ਕੌਣ ਬੰਦੇ ਸੀ?
ਸੀਸੀਟੀਵੀ ਦੇ ਵਿੱਚ ਨਹੀਂ ਨਹੀਂ ਪਤਾ ਲੱਗਿਆ, ਅਣਪਛਾਤੇ ਸੀਗੇ, ਮੂੰਹ ਬੰਨੇ ਹੋਏ ਸਾਰਿਆਂ ਦੇ। ਹਾਂਜੀ, ਸਕਾਰਪੀਓ ਗੱਡੀ ਸੀ, ਨੰਬਰ ਨਹੀਂ ਪਰ ਪਤਾ ਲੱਗਾ ਜੀ ਉਹਦਾ ਕੀ ਸੀ।
ਕਿਹੜੀ ਗੱਡੀ ਤੇ ਆਏ ਸੀ? ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਵਾਪਰ
ਹਾਂਜੀ, ਇਹ ਅੱਗੇ ਵੀ ਮੈਨੂੰ ਤਿੰਨ ਚਾਰ ਸਾਲ ਪਹਿਲੇ ਵੀ ਮੇਰੇ ਦੁਕਾਨ ਤੇ ਸ਼ਟਰ ਟੁੱਟ ਚੁੱਕਾ ਜੀ ਇੱਕ ਵਾਰੀ, ਉਦੋਂ ਮੈਂ ਕੰਪਲੇਂਟ ਲੱਗੀ ਲਾਈ ਸੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਕਿ ਇੱਥੇ ਨਾ ਇੱਕ ਪਰਮਾਨੈਂਟ ਮਹੂਗੇਟ ਚੌਂਕ 'ਚ ਨਾਕਾ ਲਾਇਆ ਜਾਵੇ ਜੀ, ਜਿਹੜੀਆਂ ਵਾਰਦਾਤਾਂ ਨਾ ਹੋ ਸਕਣ ਹੋਰ 'ਚ।